ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਸਕਰੀਨ ਦੇ ਸਾਹਮਣੇ ਤੁਸੀਂ ਮਾਲ ਵੇਖ ਰਹੇ ਆ, ਸਾਰਾ ਮਾਲ ਹੀ ਸੇਲ ਆ, ਵਿਕਾਊ ਆ, ਕੋਈ ਪਸ਼ੂ ਨਹੀਂ ਰੱਖਣਾ ਬਾਈ ਕਹਿੰਦਾ, ਸਾਰਾ ਹੀ ਸੇਲ ਆ। ਇਹਨਾਂ ਦੇ ਵਿੱਚ ਗਾਵਾਂ ਵੀ ਹੈਗੀਆਂ, ਮੱਝਾਂ ਵੀ ਹੈਗੀਆਂ, ਮੋਹਰਾ ਨਸਲ ਦੀਆਂ ਵੀ ਹੈਗੀਆਂ, ਨੀਲੀ ਰਾਵੀ ਵੀ ਹੈਗੀ ਆ, ਬੂਰੀ ਨੀਲੀ ਰਾਵੀ ਵੀ ਹੈਗੀ ਆ, ਸੂਈਆਂ ਸਵਾਈਆਂ ਤੇ ਵਿੱਚ ਅੱਧਿਆਂ ਦੇ AI ਹੋਈ ਵੀ ਆ, ਸੀਵਨ ਲੱਗੇ ਹੋਏ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੱਪਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
90416 81602।
ਸਾਰਾ ਕੁਝ ਹੀ ਵਿਕਾਊ ਆ?
ਸਾਰਾ ਮਾਲ A to Z ਬਾਈ ਯਾਰ, ਕੁਛ ਨਹੀਂ ਰੱਖਣਾ। ਚੱਕ ਦੇਣੇ ਫੱਟੇ, ਕੋਈ ਨਹੀਂ ਐਤਕੀ ਛੱਡਣੀ, ਸਭ ਨਿਬੇੜ ਦੇਣਗੇ।
ਠੀਕ ਹੈ, ਸਹੀ ਹੈ।
ਹਾਂ, ਇਹ ਬਾਈ ਗਾਈਆਂ ਬਣੀਆਂ ਹੈਗੀਆਂ, ਚੈੱਕ ਨਹੀਂ ਹੁੰਦੀਆਂ।
ਇਧਰੋਂ ਲੱਗ ਵੀ ਗਿਆ ਇੱਕ ਪਾਸਿਓਂ।
ਵੱਛੀ ਮਗਰਾ, ਦੁੱਧ 7-8 ਕਿਲੋ ਦੇ ਥੱਲੇ ਆ, 7-8 ਹਜ਼ਾਰ ਦੇ ਥੱਲੇ ਆ।
ਬਣੀਆਂ ਹੈਗੀਆਂ।
ਬਣੀਆਂ ਹੈਗੀਆਂ ਬਾਈ, ਆਪਾਂ ਐਂ ਦੇ ਦੇਣੀਆਂ ਜਿਵੇਂ ਦਾ ਜੁਗਾੜਮੈਂਟ ਹੈਗਾ ਵੀ ਵਿਹਲੇ ਹੀ ਕਰਨਾ ਜੁਗਾੜ ਸਾਰਾ।
ਠੀਕ ਹੈ, ਸਹੀ ਹੈ।
ਹਾਂ, ਬਣੀ ਨੂੰ ਬਾਈ ਡੇਢ ਕੁ ਆਸੇ ਮਹੀਨੇ ਹੋ ਗਏ।
ਕਿੰਨਾ ਕੁ ਚਿਰ ਹੋ ਗਿਆ ਉਹ ਬਣੀ ਨੂੰ?
ਆਹ ਵੱਛੀ ਇਹਦੇ ਮਗਰ ਦੁੱਧ ਹੁਣ 7 ਕਿਲੋ ਹੋਊਗਾ ਬਾਈ।
ਦੁੱਧ ਕਿੰਨਾ? ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ।
ਮੁੱਲ ਬਾਈ 15,000 ਰੁਪਏ। ਬਾਈ ਲਾਟਰੀ ਕੋਈ ਆ, ਕੰਮ ਨਿਬੇੜ ਦੇਣਾ।
15,000 ਦੀ। ਠੀਕ ਹੈ ਦੋਸਤੋ, ਬਾਈ ਕਹਿੰਦਾ ਲਾਟਰੀ ਆ, ਕੰਮ ਨਿਬੇੜ ਹੀ ਦੇਣਾ।
ਹਾਂ,
15 ਕਿਲੋ ਆ, 15,000 ਦੀ ਦੇ ਦੇਣੀ ਆ, 7 ਕਿਲੋ ਦੁੱਧ ਆ। ਡੇਢ ਕੁ ਮਹੀਨਾ ਹੋ ਗਿਆ ਬਾਈ ਕਹਿੰਦਾ ਬਣੀ ਨੂੰ, ਮਗਰੇ ਦੇ ਵੱਛੀ ਆ, ਥਣ ਹੱਥੀਂ ਚਵਾਈ ਵਾਲੇ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਦਿੰਦਾ, ਪਸ਼ੂ ਜ਼ਿਆਦੇ ਆ, ਕੋਈ ਤੋਰ ਕੇ ਨਹੀਂ ਵਿਖਾਉਣਾ। ਆਪਾਂ 1:45 ਵੀਡੀਓ ਬਣਾ ਰਹੇ ਹਾਂ ਦੁਪਹਿਰੇ 1:44 ਤੇ। ਵੱਡੀ ਵਹਿੜ ਆ, 7 ਕਿਲੋ ਦੁੱਧ ਆ, ਮਗਰ ਵੱਛੀ ਆ, ਮੱਝ ਵਰਗਾ ਦੁੱਧ, 15,000 ਦੀ ਦੇ ਦੇਣੀ। ਡੇਢ ਮਹੀਨਾ ਹੋ ਗਿਆ ਬਣੀ ਨੂੰ। 2 ਨੰਬਰ ਥੱਲੇ ਵੀ 7 ਕਿਲੋ ਆ।
ਇਹਦੇ ਥੱਲੇ 8 ਕਿਲੋ ਦੁੱਧ ਆ ਬਾਈ।
ਠੀਕ ਹੈ,
ਇਹਨੂੰ ਦੋ ਦੇ ਆਸੇ ਪਾਸੇ ਹੋ ਗਿਆ ਹੋਣਾ ਬਣੀ ਨੂੰ।
ਠੀਕ ਹੈ ਜੀ,
ਮਗਰ ਇਹਦੇ ਵੱਛੀ ਆ, ਬਹੁਤ ਚੰਗਾ ਟੀਕਾ ਭਰਾ ਵੱਛੀ ਦੇ।
ਸਹੀ ਆ।
ਵੱਛੀ ਆ, ਇਹ ਦੇ ਦਾਂਗੇ 20,000 ਦੀ ਬਾਈ ਯਾਰ।
ਕਿੰਨੇ ਦੀ? ਸਹੀ ਆ। ਇਹਦੇ ਥੱਲੇ 8 ਕਿਲੋ ਦੁੱਧ ਹੈ, ਮਗਰੇ ਦੇ ਵੱਛੀ ਆ, 2 ਮਹੀਨੇ ਹੋ ਗਏ ਬਣੀ ਨੂੰ। ਬਾਕੀ ਜਿੰਨਾ ਦੁੱਧ ਬਾਈ ਦੱਸਦਾ ਤਿਆਰ ਹੋਊ, 2 ਟਾਈਮ 4 ਟਾਈਮ ਭਾਵੇਂ 10 ਟਾਈਮ ਚੋ ਕੇ ਵੇਖ ਲੈ ਜਾਓ।
ਹਾਂ ਬਾਈ, ਚੋ ਕੇ ਮੈਂ ਦੋ ਮੱਝਾਂ ਦੀ ਵੀਡੀਓ ਪਾਈ ਸੀ, ਚਵਾ ਕੇ ਕੰਡੇ ਨਾਲ ਮਿਣ ਕੇ ਦੁੱਧ ਦਿੱਤਾ। ਜਿਹੜੇ ਮਰਜ਼ੀ ਬੰਦੇ ਨੂੰ ਵਹਿਮ ਹੋਵੇ, ਦੂਰੋਂ ਚੱਲ ਕੇ ਆਉਣਾ, ਰਹਿ ਸਕਦਾ, ਆ ਸਕਦਾ, ਚੋ ਸਕਦਾ ਹੀ ਆ, ਕੋਈ ਚੱਕਰ ਨਹੀਂ ਬਾਈ।
ਠੀਕ ਹੈ, ਸਹੀ ਹੈ, ਖੁੱਲੀ ਛੋੜ।
ਖੁੱਲੀ ਛੋੜ ਆ ਬਾਈ ਯਾਰ, ਆਪਾਂ ਸਿਉਣਾ ਵੇਚਣਾ, ਪੈਸੇ ਲੈਣੇ ਅਗਲੇ ਨੇ, ਪਾਟਾ ਨੋਟ ਦੇਣਾ ਨਹੀਂ ਆਪਾਂ, ਮਾੜੀ ਆਪਣੇ ਤੋਂ ਲਵੇ ਨਾ ਕੋਈ, ਠੀਕ ਹੈ ਨਾ।
ਸਹੀ ਹੈ ਦੋਸਤੋ, ਬਾਈ ਕਹਿੰਦਾ ਮੇਰੇ ਕੋਲੇ ਰਹਿ ਕੇ ਭਾਵੇਂ ਅਗਲਾ 2 ਟਾਈਮ 4 ਟਾਈਮ ਚੋ ਕੇ ਲੈ ਜੇ। 3 ਨੰਬਰ ਤੇ ਆ, 2 ਨੰਬਰ 20 ਦੀ, 1 ਨੰਬਰ 15 ਦੀ, 3 ਨੰਬਰ।
ਇਹ ਬਾਈ 7.5 ਮਹੀਨੇ ਡਾਕਟਰ ਨੇ ਚੈੱਕ ਪਾਸ ਕੀਤੀ ਆ, ਆਪਾਂ ਸੱਤਾਂ ਨਹੀਂ ਮੰਨ ਕੇ ਕੋਈ ਬੰਦਾ ਲੈ ਲੇ।
ਠੀਕ ਹੈ,
ਦੁੱਧ ਦਿੱਤਾ 15-16 ਕਿਲੋ ਝੋਟੀ ਨੇ, ਹੁਣ ਬਾਈ ਤੀਜੇ ਸੂਏ ਲਈ ਸੂਣਾ ਇਹਨੇ।
ਕਿੰਨੇ ਦੀ?
ਦੂਜਾ ਸੂਆ ਸੂਈ ਹੈ, ਇਹ 75,000 ਰੁਪਏ ਮੁੱਲ ਇਹਦਾ।
ਦੁੱਧ ਕਿੰਨਾ ਦਿੱਤਾ?
ਦੁੱਧ ਬਈ 15-16 ਕਿਲੋ ਦਿੱਤਾ ਦੂਜੇ ਸੂਏ ਨੇ।
ਸਹੀ ਆ। ਦੋਸਤੋ, 7.5 ਮਹੀਨਿਆਂ ਦੀ ਡਾਕਟਰ ਨੇ ਚੈੱਕ ਕੀਤੀ ਆ।
ਹਾਂ, ਪੂਰੀ ਸਾਫ ਸੁਥਰੀ ਹੈ ਬਈ, ਐ ਨਹੀਂ ਗੱਲ ਕੋਈ।
ਥਣ ਸੋਹਣੇ ਹੱਥ ਦੀ ਚਵਾਈ ਵਾਲੇ, ਸੱਤਾਂ ਦੀ ਮੰਨ ਕੇ ਬਾਈ ਕਹਿੰਦਾ ਭਾਵੇਂ ਅਗਲਾ ਲੈ ਜੇ।
ਬਾਕੀ ਉਹਦਾ ਡਾਕਟਰ ਲਿਆਉਣ ਬਾਈ, 5-4 ਦਿਨ ਇੱਧਰ ਉੱਧਰ ਹੋ ਜਾਂਦੇ, ਫੇਰ ਅਗਲਾ ਗਾਲਾਂ ਨਾ ਕੱਢੇ। ਉਹਦਾ ਡਾਕਟਰ ਲਿਆਓ, ਚੈੱਕ ਕਰਾਓ, ਠੀਕ ਹੈ ਨਾ?
ਹਾਂ, ਸਹੀ ਗੱਲ ਆ।
ਕਿਸੇ ਦੇ ਅਲਟਰਾਸਾਊਂਡ ਤਾਂ ਲੱਗੀ ਨਹੀਂ, ਹੱਥ ਨਾਲ ਟੋਕ ਹੀ ਦੱਸਣਾ, ਠੀਕ ਹੈ ਨਾ?
ਹਾਂ,
ਚੈੱਕ ਕਰਾਉਣੀ ਅਗਲੇ ਦਾ ਫਰਜ਼ ਹੈ ਜਿਹਨੇ ਪੈਸੇ ਲਾਉਣੇ।
ਸਹੀ ਆ। ਦੋਸਤੋ, 75,000 ਦੀ ਦੇ ਦੇਣੀ ਆ। 15-16 ਕਿਲੋ ਬਾਈ ਦੱਸਦਾ ਦੁੱਧ ਦਿੱਤਾ, ਦੂਜੇ ਸੂਏ ਸੂਈ ਆ, ਤੀਜੇ ਵਾਸਤੇ ਗੱਭਣ ਆ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ। ਜਿਹਦੇ ਪਸੰਦ ਆਊ ਜਿਹੜਾ ਵੀ ਪਸ਼ੂ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਬਾਈ ਕਹਿੰਦਾ ਆਪਾਂ ਦੱਸਦਾ ਕਿ 7.5 ਦੀ ਗੱਭਣ ਆ, ਤੁਸੀਂ ਸੱਤਾਂ ਦੀ ਮੰਨ ਲਓ, ਬਾਕੀ ਆਪਦਾ ਡਾਕਟਰ ਲਿਆਓ, ਉਹਦੀ ਚੈੱਕ ਕਰਾ ਕੇ ਲੈ ਜਾਓ। ਅੱਗੇ ਆ ਜਾਈਏ 4 ਨੰਬਰ ਤੇ।
ਅੱਗੇ ਬਾਈ 7 ਕਿਲੋ ਦੁੱਧ ਹੈ, ਇਹ ਤਕਰੀਬਨ 40 ਦਿਨਾਂ ਦੀ ਗੱਭ ਹੈ, ਡੇਟ ਆਪਾਂ ਬੰਦੇ ਨੂੰ ਦੇ ਦਿਆਂਗੇ।
ਠੀਕ, ਸਹੀ ਹੈ।
ਦੂਜਾ ਸੂਆ, ਦੁੱਧ 7 ਕਿਲੋ, ਮੁੱਲ ਬਾਈ ਇਹਦਾ 65,000 ਰੁਪਏ।
ਮੁੱਲ 65,000, 7 ਕਿਲੋ ਦੁੱਧ ਆ, 40 ਦਿਨਾਂ ਦੀ ਇਹ ਗੱਭਣ ਆ। ਡੇਟ ਬਾਈ ਕਹਿੰਦਾ ਦੇ ਦਿਆਂਗੇ ਆਪਾਂ, ਜਿਹਦੇ ਜਿਹੜਾ ਵੀ ਨਗ ਪਸੰਦ ਆਊ, 2 ਟਾਈਮ 3 ਟਾਈਮ
ਇਹ ਚੈੱਕ ਨਹੀਂ ਹੋਣੇ ਬਾਈ, ਜਿਹੜਾ ਚੈੱਕ ਹੁੰਦਾ ਉਹ ਆਪਾਂ ਤਸੱਲੀ ਨਾਲ ਚੈੱਕ ਕਰਾ ਕੇ ਦੇਵਾਂਗੇ, ਜਿਹੜੀਆਂ ਨਹੀਂ ਹੋਣੀਆਂ ਉਹ ਅਗਲੇ ਨੇ ਮੰਨ ਕੇ ਲੈਣੀ ਆ ਬਾਈ, ਆਪਦੀ ਬੇਸ਼ੱਕ ਮੰਨ ਕੇ ਫੰਡਰ ਲੈ ਲਿਆ, ਕੋਈ ਚੱਕਰ ਨਹੀਂ।
ਆ। 40 ਦੀ ਤਾਂ ਕਾਹਦੀ। ਸਹੀ ਹੈ, ਸਹੀ ਹੈ। ਦੋਸਤੋ, ਭਾਵੇਂ ਬਾਈ ਕਹਿੰਦਾ ਕੋਈ ਫੰਡਰ ਮੰਨ ਕੇ ਲੈ ਲੇ, ਭਾਵੇਂ ਗੱਭਣ ਮੰਨ ਕੇ ਲੈ ਲੇ, ਉਹ ਤੁਹਾਡੀ ਮਰਜ਼ੀ ਹੈ। 40 ਦਿਨਾਂ ਦੀ ਗੱਭਣ, 8 ਕਿਲੋ ਦੁੱਧ ਹੈ, 7 ਕਿਲੋ ਦੁੱਧ ਹੈ, 65 ਦੀ ਦੇ ਦੇਣੀ ਆ, 65 ਦੀ ਦੇ ਦੇਣੀ।
7 ਬਾਈ, ਹਾਂਜੀ, 65 ਦੀ ਦੇ ਦੇ।
4 ਨੰਬਰ, 5 ਨੰਬਰ ਤੇ ਆ ਜਾਈਏ।
ਇਹਦੇ ਥੱਲੇ ਬਾਈ ਦੁੱਧ 8 ਕਿਲੋ ਆ, ਆਪਾਂ 7 ਮੰਨ ਕੇ ਲਵੇ ਬੰਦਾ।
ਠੀਕ ਹੈ।
ਇਹ ਵੀ ਬਣੀ ਵੀ ਹੈ, ਮਹੀਨਾ ਹੋ ਗਿਆ ਇਹਨੂੰ ਬਣੀ।
ਕਿੰਨੇ ਦੀ?
ਇਹ 55,000 ਦੀ ਜੈਸਨ ਹੋਈ ਹੈ।
8 ਕਿਲੋ ਦੁੱਧ ਆ, 7 ਕਿਲੋ ਮੰਨ ਕੇ ਅਗਲਾ ਲਵੇ। ਇਹ ਵੀ ਮਹੀਨੇ ਦੀ ਬਣੀ ਆ। ਬੂਰੀ ਮੱਝ ਹੈ, ਕੁੰਡਾ ਸਿੰਗ ਹੈ, ਥਣ ਚਾਰ ਹੀ ਆ, ਕੋਈ ਵਾਧੂ ਫੋੜ ਛਾਂਗ ਹੈ ਨਹੀਂ, ਦੋਨੇ ਟਾਈਮ ਮਿਲਦੀ ਹੈ। 8 ਕਿਲੋ ਦੁੱਧ ਆ, 7 ਕਿਲੋ ਮੰਨ ਕੇ ਅਗਲਾ ਆ ਜੇ। ਅੱਗੇ ਆ ਜਾਈਏ ਨੀਲੀ ਤੇ।
6 ਕਿਲੋ ਦੁੱਧ ਆ ਬਾਈ, 3 ਕਿਲੋ ਟਾਈਮ ਦਾ।
ਠੀਕ ਹੈ।
ਮਿਲਦੀ ਊਂ ਆ, ਉਹ ਉਹਦੀ ਕੱਟੀ ਖੜੀ ਆ, ਜੇ ਬੰਦਾ ਕੱਟੀ ਨਾ ਲਊ ਤਾਂ ਉਹਦਾ ਮੁੱਲ ਹੋਊਗਾ, ਜੇ ਕੱਲੀ ਲਊਗਾ ਤਾਂ ਅੱਡ ਦੇਵਾਂਗੇ।
ਦੋਸਤੋ, ਉਹ ਖੜੀ ਸਾਹਮਣੇ ਦੀ ਨੀਲੀ ਰਾਵੀ ਦੀ ਕੱਟੀ, ਬੱਗੀ ਨਾਸ ਵਾਲੀ, ਨੀਲੀ ਰਾਵੀ ਨਾਲ ਗੁਲਾਬੀ ਮਣਕੀ ਅੱਖ ਹੈ। ਸਣੇ ਕੱਟੀ ਕਿੰਨੇ ਦੀ, ਬਿਨਾਂ ਕੱਟੀ ਤੋਂ ਕਿੰਨੇ ਦੀ ਹੈ?
ਸਨੇ ਕੱਟੀ ਬਈ 70,000 ਦੀ, ਕੱਲੀ ਦੇਵਾਂਗੇ 55,000 ਦੀ।
ਦੁੱਧ 6 ਕਿਲੋ।
ਦੁੱਧ 6 ਕਿਲੋ ਬਈ। ਮਿਲਦੀ ਊਂ ਵੈਸੇ ਇੱਕ ਟੰਗ ਟੀਕਾ ਤੇ ਇੱਕ ਟੰਗ ਊਂ, ਠੀਕ ਹੈ ਨਾ?
ਠੀਕ ਹੈ,
ਕੱਟੀ ਆਪਾਂ ਛੱਡਦੇ ਕੋਈ ਨਹੀਂ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਕੱਟੀ ਕੋਈ ਛੱਡਦੇ ਨਹੀਂ ਆਪਾਂ। ਸਣੇ ਕੱਟੀ 70,000 ਦੀ, ਬਿਨਾਂ ਕੱਟੀ ਤੋਂ 55,000 ਦੀ।
ਹਾਂ,
6 ਕਿਲੋ ਦੁੱਧ, 3 ਕਿਲੋ ਸੁਬਾਹ, 3 ਕਿਲੋ ਸ਼ਾਮ ਨੂੰ। ਨੀਲੀ ਰਾਵੀ ਦੀ ਮੱਝ ਹੈ, ਇੱਕ ਟਾਈਮ ਟੀਕਾ ਲਵਾਉਂਦੀ, ਇੱਕ ਟਾਈਮ ਦਾਣੇ ਤੇ ਪਹਾੜੇ ਤੇ ਮਿਲਦੀ ਹੈ। ਬੱਚਾ ਬਾਈ ਕਹਿੰਦਾ ਛੱਡਦੇ ਨਹੀਂ। ਜੇ ਕੱਲੀ ਮੱਝ ਲੈਣੀ 55,000 ਦੀ ਅਗਲਾ ਲੈ ਜੇ, ਨੀਲੀ ਰਾਵੀ ਨਸਲ ਦੀ ਹੈ। ਜੇ ਨਾਲ ਬੱਚਾ ਲਿਆਣਾ, ਮਗਰ ਕੱਟੀ ਹੈ, 70,000 ਦੀ।
ਇਹ ਬਈ ਅੱਜ ਬੋਲੀ ਆ ਮੈਂ, ਦੁੱਧ 8 ਕਿਲੋ ਆ।
ਠੀਕ ਹੈ, ਸਹੀ ਆ।
ਅੱਜ ਬੋਲੀ ਆ, ਟੀਕਾ ਭਰਾਉਣਾ ਇਹਦੇ। ਦੋ ਡੰਗ ਆਪਦੀਆਂ ਚੋ ਕੇ ਲਈ ਜਾਵੇ, ਦੁੱਧ 8 ਕਿਲੋ ਹੈ।
8 ਕਿਲੋ ਦੁੱਧ ਅੱਜ ਬਾਈ ਕਹਿੰਦਾ ਹੀਟ ਚ ਆਈ ਆ, ਇਹਦੀ AI ਕਰਾ ਦੇਣੀ ਆ ਆਪਾਂ ਅੱਜ। ਬਾਈ ਕਹਿੰਦਾ 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ ਚੋ ਕੇ ਲੈ ਜਾਵੇ। ਕਿੰਨੇ ਦੀ?
ਇਹ ਦੇ ਦਿਆਂਗੇ ਬਾਈ 60,000 ਦੀ।
60,000 ਦੀ ਦੇ ਦੇਣੀ ਆ। ਆ ਜਿਹੜੀ ਤੁਸੀਂ 7 ਨੰਬਰ ਸਕਰੀਨ ਤੇ ਵੇਖ ਰਹੇ ਆ, ਸੀਰੀਅਲ ਵਾਈਜ਼ ਤੁਹਾਨੂੰ ਸਾਰੇ ਨੰਬਰ ਦੱਸਦੇ ਆ। ਆ 6 ਨੰਬਰ ਆ ਨੀਲੀ ਰਾਵੀ, 55,000 ਦੀ, ਬਿਨਾਂ ਕੱਟੀ ਤੋਂ, ਕੱਟੀ ਸਣੇ 70 ਦੀ। ਆ 5 ਨੰਬਰ ਤੇ ਇਹ ਵੀ 55 ਦੀ।
20 ਕਿਲੋ
ਸੀਰੀਅਲ ਵਾਈਜ਼ ਤੁਸੀਂ ਆਪਦੀ ਬਾਈ ਨਾਲ ਗੱਲਬਾਤ ਕਰ ਲਿਓ, ਤੁਹਾਨੂੰ ਵਿਖਾਤੇ ਆ ਨਾਗ। ਤੇ ਉਹ ਪਰਲਾ ਵੀ ਮਾਲ ਸਾਰਾ ਸੇਲ ਹੈ।
ਨਹੀਂ, ਚਾਰ ਨਹੀਂ ਲੈਣੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਖੁਰਨੀ ਵਿਹਲੀ ਕਰ ਦੇਣੀ ਆ। ਜਿਹਨੇ ਥੋੜੇ ਦੁੱਧ ਵਾਲੀ ਲੈਣੀ ਹੈ ਥੋੜੇ ਦੁੱਧ ਵਾਲੀ ਲੈ ਜੇ, ਜਿਹਨੇ ਗਾਂ ਲੈਣੀ ਗਾਂ ਲੈ ਜੇ, ਮੱਝ ਲੈਣੀ ਮੱਝ ਲੈ ਜੇ।
ਇਹਦੇ ਥੱਲੇ ਵੀ 8 ਕਿਲੋ ਦੁੱਧ ਆ ਬਾਈ।
ਠੀਕ ਹੈ ਜੀ।
20,000 ਦੀ ਇਹ ਦੇਣੀ ਹੈ।
ਇਹਦੇ ਥੱਲੇ ਵੀ 8 ਕਿਲੋ ਦੁੱਧ ਆ, ਹੁਣੇ 28 ਆ ਬੈਠੀ, 20,000 ਦੀ ਇਹ ਦੇ ਦੇਣੀ ਆ। 4 ਕਿਲੋ ਸੁਬਾਹ, 4 ਕਿਲੋ ਸ਼ਾਮ ਨੂੰ।
ਆ
ਦੁਪਹਿਰੇ ਵੀਡੀਓ ਬਣਾ ਰਹੇ ਆ 1:15। ਥਣ ਹਵਾਨਿਆਂ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ। ਅੱਗੇ ਆ ਜਾਈਏ ਜੀ।
8 ਕਿਲੋ ਇਹਦੇ ਥੱਲੇ ਆ ਬਾਈ, ਤਿਲ ਆ।
9 ਨੰਬਰ ਕਿੰਨੇ ਦੀ?
ਹਾਂ, ਤਿਲ 8 ਕਿਲੋ ਦੁੱਧ। ਇਹ ਵੀ ਦੇ ਦਾਂਗੇ 20,000 ਦੀ ਯਾਰ।
8 ਕਿਲੋ ਦੁੱਧ ਹੈ, ਤਿਲ ਹੈ, 20,000 ਦੀ। ਇਹ 9 ਨੰਬਰ ਤੁਸੀਂ ਵੇਖ ਰਹੇ ਆ। 10 ਨੰਬਰ ਆ, ਠਾਉਣ ਲੱਗਾ ਬਾਈ। ਇਹਦੇ ਬਾਰੇ ਵੀ
ਇਹ ਬਾਈ ਮਹੀਨਾ ਇੱਕ ਬਣੀ ਨੂੰ ਹੋ ਗਿਆ, ਬੈੜ ਰਹਿ ਗਈ ਹੈ।
ਠੀਕ ਹੈ।
ਪਹਿਲਾ ਸੂਆ, ਦੁੱਧ 10 ਕਿਲੋ ਹੋਊਗਾ। ਠੀਕ ਆ, 25,000 ਦੀ ਇਹ ਦੇ ਦਿਆਂਗੇ।
ਮਹੀਨੇ ਦੀ ਬਣੀ ਹੈ ਵੈੜ, ਬਾਈ ਕਹਿੰਦਾ ਲਗਭਗ ਰਹਿ ਗਈ ਆ ਇਹ, 25,000 ਦੀ ਦੇ ਦੇਣੀ ਹੈ। ਦੁੱਧ ਕਿੰਨਾ?
10 ਕਿਲੋ ਬਾਈ।
10 ਕਿਲੋ ਦੁੱਧ, 5 ਕਿਲੋ ਸੁਬਾਹ, 5 ਕਿਲੋ ਸ਼ਾਮ ਨੂੰ, 25,000 ਦੀ। ਥਣ ਸੋਹਣੇ ਆ, ਆਦੀ ਚਵਾਈ ਵਾਲੇ। ਅੱਗੇ ਆ ਜਾ ਬਾਈ ਸੁਰਿੰਦਰ।
ਇਹ ਬਾਈ ਤਾਜੀ ਸੂਈ, ਬੱਚਾ ਹੋ ਖੜਾ, ਦੁੱਧ 10 ਕਿਲੋ ਹੈਗਾ ਤਿਆਰ ਹੈ।
ਠੀਕ ਹੈ, 11 ਨੰਬਰ ਤਾਜੀ ਸੂਈ ਆ, ਬੱਚਾ ਉਹ ਖੜਾ 1 ਨੰਬਰ ਤੇ। ਕਿੰਨੇ ਦੀ?
32,000 ਦੀ ਬਈ।
ਦੁੱਧ 32,000 ਦੀ, 10 ਕਿਲੋ ਦੁੱਧ ਹੈ, 8-9 ਦਿਨ ਹੋ ਗਏ ਸੂਈ ਨੂੰ।
ਦੁੱਧ 10 ਕਿਲੋ ਹੋਊ। 8-9 ਦਿਨ ਹੋ ਗਏ ਸੂਈ ਨੂੰ।
12 ਨੰਬਰ ਤੇ।
ਇਹਦੇ ਥੱਲੇ 20 ਕਿਲੋ ਦੁੱਧ ਆ। ਮਾੜਾ ਜਿਹਾ ਬਾਈ ਇੱਕ ਲੱਤ ਕਢਾਉਂਦੀ ਸਰਨ ਦਾ, ਤੋਰੀ ਮਰਾ ਜਿਹਾ ਵਿਖਾ ਦੇ। ਐਵੇਂ ਚੱਲ ਕੇ ਆਉਣਾ, ਅਗਲਾ ਕਹੇ ਦੁੱਧ 20 ਕਿਲੋ ਹੈਗਾ, ਉਹਦਾ ਚੋ ਕੇ ਲਈ ਜਾਵੇ ਬੰਦਾ।
ਠੀਕ ਹੈ, ਕਿੰਨੇ ਦੀ?
ਇਹ 55,000 ਦੀ ਬਈ।
55,000 ਦੀ। 12 ਨੰਬਰ, 20 ਕਿਲੋ ਦੁੱਧ ਬਾਈ ਕਹਿੰਦਾ ਹੈਗਾ, ਲੱਤ ਇੱਕ ਕੜਾਉਂਦੀ ਆ।
ਇੱਧਰਲੀ ਮੜੀ ਕਿਤੇ ਹੀ ਕਰਦੀ ਆ ਯਾਰ।
ਠੀਕ, ਹੁਣ ਤਾਂ ਸਹੀ ਤੁਰੀ ਆ।
ਆਹ ਕਿਤੇ ਹੀ ਕਰਦੀ ਯਾਰ ਮਾੜਾ ਜਿਹਾ, ਪਰ ਇੱਥੇ ਮੋੜੂਗਾ, ਘੁਮਾਈ ਕਰ ਅਜੇ। ਉਹ ਯਾਰ ਬਾਈ ਗੱਲ ਹੋਵੇ, ਤੇਰੇ ਵਾੜ ਚੱਲ ਕੇ ਆਉਣਾ ਹੁੰਦਾ ਬਾਈ।
ਹਾਂ, ਪਰ ਬਾਈ ਕਹਿੰਦਾ ਕਿਸੇ ਨੇ ਦੂਰੋਂ ਆਵੇ ਅਗਲਾ ਚੱਲ ਕੇ ਇੱਥੇ ਆ ਕੇ ਕਵੇ ਕਿ ਬਾਈ ਮੈਨੂੰ ਮਾੜੀ ਜਿਹੀ ਲੱਤ ਲੱਗਦੀ ਆ, ਉਹ ਬਾਈ ਨੇ ਪਹਿਲਾਂ ਹੀ ਦੱਸਤੀ ਆ।
ਆ ਮੈਂ ਕਿਹਾ ਚੱਲ ਨਹੀਂ ਤਾਂ ਆਵੇ ਮਾੜਾ ਕਰਦੀ ਆ।
20 ਕਿਲੋ ਦੁੱਧ ਹੈ। ਹਾਂ, ਆਏਂ ਜੇ ਕਿਤੇ ਕਿਤੇ ਬਾਹਰ ਨੂੰ ਕੱਢਦੀ ਆ, ਕਢਾਉਂਦੀ ਆ ਲੱਤ।
ਆਵੇ
20 ਕਿਲੋ ਦੁੱਧ 55 ਦੀ ਬਾਈ ਕਹਿੰਦਾ ਦੇ ਦਿਆਂਗੇ।
ਆਵੇ
ਜੇ ਕਿਸੇ ਨੇ ਦੁੱਧ ਨੂੰ ਲਿਜਾਣੀ ਆ, ਲੱਤ ਦਾ ਕੋਈ ਚੱਕਰ ਨਹੀਂ, ਫਿਰ ਲੈ ਜੇ।
ਉਹ ਬਾਈ ਪਲੂਣ ਝੋਟੀ ਆ, ਦੁੱਧ 10 ਕਿਲੋ ਆ, ਬੱਚਾ ਮਗਰ ਆ, ਬੱਚਾ ਲੈਂਦੀ ਕੋਈ ਨਹੀਂ, ਪਹਾੜੇ ਆਉਂਦੀ ਆ ਬਈ, ਬੱਚਾ ਚੱਟਦੀ ਆ, ਥੱਲੇ ਪਵਾ ਲੈਂਦੀ ਆ, ਉੱਤਰਦੀ ਚਾਟ ਤੇ ਆ।
ਕਿੰਨੇ ਦੀ?
ਥਾਪੀ ਮਾਰੋ ਬਹਿ ਜਾਓ, 75,000 ਦੀ ਹਾਂ ਨਾ ਹੀ ਆ।
ਦੁੱਧ 10 ਕਿਲੋ ਦੁੱਧ ਹੈ।
ਦੁੱਧ ਬਾਈ 10 ਕਿਲੋ ਆ।
ਬੱਚਾ ਬਾਈ ਕਹਿੰਦਾ ਇਹਨੇ ਲਿਆ ਨਹੀਂ, ਬੱਚਾ ਚੱਟਦੀ ਜ਼ਰੂਰ ਹੈ, ਬੱਚਾ ਥੱਲੇ ਵੀ ਲਵਾ ਲੈਂਦੀ ਹੈ, ਪਰ ਦੁੱਧ ਲਾਉਂਦੀ ਨਹੀਂ, ਲਾਉਂਦੀ ਚਾਟ ਤੇ ਹੈ। 10 ਕਿਲੋ ਦੁੱਧ ਆ, 75,000 ਦੀ ਦੇ ਦੇਣੀ ਆ।
ਕੱਦ ਪੂਰਾ ਵੱਡਾ ਹੀ ਆ ਯਾਰ।
ਮਾਲੀ ਇਹਦਾ ਕੱਦ ਵੱਡਾ ਹੀ ਆ, ਸਨੱਖਪੁਣਾ ਵੀ ਬਹੁਤ ਹੈ, ਕੁੰਡਾ ਸਿੰਗ ਹੈ। 10 ਕਿਲੋ ਦੁੱਧ 75,000 ਦੀ। ਖੁੱਲੀਆਂ ਛੋਟਾਂ ਸਾਰਾ ਕੁਛ ਹੀ ਸੇਲ ਹੈ, ਖੁਰਲੀਆਂ ਵਿਹਲੀਆਂ ਕਰ ਦੇਣੀਆਂ ਜਮਾਂ।
ਆਹ ਬੱਚੀ ਇਹਦੀ ਦੁੱਧ ਬਾਈ 6 ਕਿਲੋ ਦੇ ਥੱਲੇ ਹੋਊਗਾ, 10,000 ਦੀ ਇਹ ਦੇ ਦੇਣੀ ਆ।
ਠੀਕ ਹੈ, 6 ਕਿਲੋ ਦੁੱਧ ਮਗਰ ਆ ਇਹਦੀ ਵੱਛੀ ਹੈ, 10,000 ਦੀ।
ਗਿਰ ਦੀ ਕ੍ਰਾਸ ਦੀ ਹੈ।
ਹਾਂ, ਗੈਰ ਕ੍ਰੋਸ ਆ, ਕੋਈ 500 ਮਾਨਤਾਨ ਵੀ ਹੋ ਜੂ, ਕੋਈ ਗੱਲ ਨਹੀਂ, ਮਾਨਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ।
ਆਹ ਅੱਜ ਬੋਲੀ ਵੀ ਆ, ਦੁੱਧ 5-6 ਕਿਲੋ ਦੇ ਥੱਲੇ ਆ ਬੱਚੀ ਇਹਦੀ
ਆਹ ਹੀਟ ਚ ਆਈ ਆ, ਤਾਰਾਂ ਜਿਹੀਆਂ ਲੱਗੀਆਂ ਵੇਖ ਲਓ। ਆ ਇਹਦੀ ਵੱਛੀ ਆ, ਕਿੰਨੇ ਦੀ?
10 ਦੀ ਇਹ ਦੇਣੀ ਬਈ।
10 ਦੀ ਇਹ ਦੇ ਦੇਣੀ, 5-6 ਕਿਲੋ ਦੁੱਧ ਹੈ।
ਇੱਕ 40 ਇੱਕ 70 ਦੀ ਵੱਛੀ ਆ ਬਈ, ਆਪਣੀ ਅੱਗੇ ਵੀ ਪਾਈ ਸੀ, ਮੈਂ ਵੇਚੀ ਨਹੀਂ, ਬੰਦੇ ਮੈਨੂੰ 6-7 ਹਜ਼ਾਰ ਲਾਉਂਦੇ ਸੀ, 10,000 ਦੀ ਇਹ ਦੇ ਦਿਆਂਗੇ ਯਾਰ।
40 1 7 ਡੈਨਮਾਰਕ ਦੇ ਸੀਵਨ ਦੀ ਆ, 10,000 ਦੀ ਬਾਈ ਕਹਿੰਦਾ ਇਹ ਦੇ ਦਿਆਂਗੇ। ਜਿਹਦੇ ਪਸੰਦ ਆਊ ਵੱਛੀ, ਜਾਨਵਰ ਚੰਗਾ, ਜੇ ਵਧੀਆ ਸੇਵਾ ਕਰ ਲੂ ਸੋਹਣੀ ਵੈੜ ਤਿਆਰ ਹੋ ਜੂ। ਇਹ ਸਾਰਾ ਮਾਲ ਹੀ ਸੇਲ ਹੈ, ਵਿਕਾਊ ਹੈ। ਕੋਈ ਵੀ ਭੈਣ ਭਰਾ ਗਾਂ ਲੈਣ ਦਾ ਚਾਹਵਾਨ, ਗਾਂ ਹੈਗੀ ਆ, ਕਾਲੀ ਗਾਂ ਲੈਣ ਦਾ ਚਾਹਵਾਨ ਕਾਲੀ ਹੈਗੀ ਆ। ਜੇ ਕਿਸੇ ਨੇ ਡੱਬੀ ਲੈਣੀ ਆ, ਡੱਬੀ ਹੈਗੀ ਆ। ਜੇ ਕਿਸੇ ਨੇ ਲਾਲ ਲੈਣੀ ਆ, ਲਾਲ ਹੈਗੀ ਆ। ਸਾਹੀਵਾਲ ਹੈਗੀ ਆ, ਗਿਰ ਹੈਗੀ ਆ, ਕਾਲੀ ਮੱਝ ਹੈਗੀ ਆ, ਬੂਰੀ ਮੱਝ ਹੈਗੀ ਆ, ਨੀਲੀ ਰਾਵੀ ਮੱਝ ਹੈਗੀ, ਲਗਭਗ ਸਾਰੀ ਵੰਨਗੀ ਹੈਗੀ ਆ। ਜਿਹੜੀ ਵੀ ਵੈਰਾਈਟੀ ਤੁਸੀਂ ਲੈਣ ਦੇ ਚਾਹਵਾਨ ਉਹੀ ਵੈਰਾਈਟੀ ਹੈਗੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਇਹ ਸਾਰਾ ਮਾਲ ਹੀ ਸੇਲ ਆ, ਭਾਵੇਂ ਕੋਈ ਇੱਕ ਨਗ ਲੈ ਲੇ ਤਾਂ ਵੀ ਮਾਣ ਤਾਣ ਹੋ ਜੂ, ਤੇ
ਸਾਰਾ ਲੈ ਲੈ ਉਦੋਂ ਆਫਰ ਆ।
ਠੀਕ ਹੈ, ਭਾਵੇਂ ਕੋਈ ਕੋਤਾ ਕਰ ਲੇ ਸਾਰੇ ਨਗਾਂ ਦਾ, ਫਿਰ ਖੁੱਲੀ ਆਫਰ ਦੇ ਦਿਆਂਗੇ ਬਾਈ ਕਹਿੰਦਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹੈਗਾ ਚੁੱਪ ਕੀਤੀ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਮੋਗਾ ਹੀ ਆ। ਤੇ ਲਾਸਟ ਦੇ ਵਿੱਚ ਰੂਟੀਨ 'ਚ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।